ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਸੂਹੀ ਮਹੱਲਾ ਪਹਿਲਾ, ਚੌਪਦੇ ਘਰ ਪਹਿਲਾ। ਭਾਂਡਾ ਧੋਇ ਬੈਸ ਧੂਪ ਦੇਵਹੁ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਕੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਅੰਮ੍ਰਿਤ ਰੂਪ ਬਾਣੀ ਦਾ Kirtan ਸਰਵਣ ਕੀਤਾ ਹੈ। ਹੁਣ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਕੱਲ੍ਹ ਤਲੰਗ ਰਾਗ ਪੂਰਾ ਕੀਤਾ ਹੈ। ਤਲੰਗ ਰਾਗ ਦੀ ਭਗਤ ਬਾਣੀ ਨਾਮਦੇਵ ਜੀ ਦੀ ਸਮਾਪਤੀ ਕੀਤੀ ਹੈ। ਨਾਮਦੇਵ ਜੀ ਦਾ ਸੰਕਲਪ ਸੀ ਜਿਹੜਾ ਕਿ ਕੋਈ ਬਸ਼ੇਰੀ ਮਿਲ ਜੇ ਤੇ ਸਵਾਰ ਹੋ ਜਾ ਕਰਾਂਗੇ। ਉਹ ਸੰਕਲਪ ਤੋੜਨ ਵਾਸਤੇ ਮਹਾਰਾਜ ਭਗਤ ਨਾਮਦੇਵ ਨੂੰ ਮੁਗਲ ਦਾ ਲਿਬਾਸ ਧਾਰ ਕੇ ਦਰਸ਼ਨ ਦਿੱਤੇ ਤੇ ਘੋੜੀ ਦੇ ਬਸ਼ੇਰੇ ਬਾਤ ਚੱਕਣ ਬਾਬਤ ਕਿਹਾ। ਉਸ ਵੇਲੇ ਭਗਤ ਨਾਮਦੇਵ ਜੀ ਨੇ ਜਦੋਂ ਸਿਆਣ ਲਿਆ, ਮਹਾਰਾਜ ਜੀ ਨੇ ਗਲਪੜੀ 'ਚ ਲੈ ਲਏ, ਕਹਿੰਦੇ ਤੁਸੀਂ ਸਾਨੂੰ ਸਿਆਣ ਲਿਆ? ਕਹਿੰਦੇ ਹਾਂ ਮਹਾਰਾਜ, ਚੰਦਰਕ ਮੁਨੀ ਦਾ ਇੱਥੇ ਦਵਾਰਕਾ ਵਿੱਚ ਇਹ ਥਾਂ 'ਚ ਸਰਾਪ ਸੀ ਵੀ ਇੱਥੇ ਮੁਗਲ ਨਹੀਂ ਆ ਸਕਦਾ, ਇਸ ਕਰਕੇ ਮੁਗਲ ਦਾ ਵੇਸ ਤੁਸੀਂ ਧਾਰ ਕੇ ਆਏ ਹੋ, ਇਹ ਗੱਲ ਸੱਚੀ ਨਹੀਂ ਹੈ। ਮੁਗਲ ਕਿਵੇਂ ਆ ਸਕਦਾ ਦਵਾਰਕਾ ਜਦੋਂ ਮੁਨੀ ਦਾ ਸਰਾਪ ਸੀ? ਇਸ ਕਰਕੇ ਮਹਾਰਾਜ ਮੈਂ ਇਹ ਨਿਸ਼ਚੈ ਕੀਤਾ ਕਿ ਤੁਸੀਂ ਮੈਨੂੰ ਪਰਖਣ ਵਾਸਤੇ ਆਏ ਹੋ। ਉਸ ਵੇਲੇ ਹੱਸ ਕੇ ਮਹਾਰਾਜ ਨੇ ਕਿਹਾ ਕਿ ਹੇ ਨਾਮਦੇਵ, ਜੇ ਕਹੇ ਤਾਂ ਘੋੜਿਆਂ ਤਵੇਲੇ ਤੈਨੂੰ ਬਣਾ ਦਈਏ, ਕੀ ਪਰਵਾਹ ਹੈ, ਪਰ ਅਸੀਂ ਜਾਣਿਆ ਵੀ ਤੂੰ ਭਗਤ ਹੈ, ਬੰਦਗੀ ਕਰਨ ਵਾਲਾ ਹੈ, ਐਵੇਂ ਘੋੜਿਆਂ ਦੀ ਲਿੱਦ ਹਟਾਉਂਦਾ ਰਹੇਗਾ, ਇਸ ਸੰਕਲਪਾਂ 'ਚ ਪਿਆ ਰਹੇਗਾ, ਇਸ ਕਰਕੇ ਕੌਤਕ ਕੀਤਾ ਸੀ। ਇਸ ਪ੍ਰਕਾਰ ਮਹਾਰਾਜ ਜੀ ਨੇ ਨਾਮਦੇਵ ਜੀ ਦੇ ਸੰਕਲਪ ਸਾਰੇ ਮੇਟ ਕਰਕੇ ਆਪਣੇ ਰੰਗ ਵਿੱਚ ਰੰਗ ਕੇ ਮਹਾਰਾਜ ਸਾਹਿਬ ਅਲੋਪ ਹੋ ਗਏ ਸਨ। ਇਹ ਰਾਗ ਸਮਾਪਤ ਕਰਕੇ ਹੁਣ ਮਹਾਰਾਜ ਸਾਹਿਬ ਜੀ ਅੱਗੇ ਸੂਹੀ ਰਾਗ ਆਰੰਭ ਕਰਦੇ ਹਨ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿ ਕਾਲਵਾਦ ਰੂਪ ਹੈ, ਨਾਮ ਪ੍ਰਸਿੱਧ ਸਰੂਪ ਹੈ, ਕਰਤਾ ਸਾਰੇ ਜਗਤ ਨੂੰ ਰਚਣ ਵਾਲਾ ਹੈ, ਪੁਰਖ ਸਾਰਿਆਂ ਥਾਂ ਪੂਰਨ ਹੈ, ਨਿਰਭਉ ਭੈ ਤੋਂ ਬਿਨਾਂ ਹੈ, ਨਿਰਵੈਰ ਵੈਰ ਤੋਂ ਰਹਿਤ ਹੈ, ਉਹ ਸਾਰਿਆਂ ਦਾ ਆਪਣਾ ਆਤਮਾ ਹੋਣੇ ਤੇ ਅਕਾਲ ਮੂਰਤ ਕਾਲ ਤੋਂ ਰਹਿਤ ਉਸ ਦਾ ਮੂਰਤ ਸਰੂਪ ਹੈ, ਅਜੂਨੀ ਅਜਨਮਾ ਰੂਪ ਹੈ, ਨਾ ਤਿਸ ਬਾਪ ਨ ਮਾਇ ਕਿਨ ਤੂੰ ਜਾਇਆ, ਸੈਭੰ ਸੁਤੇ ਪ੍ਰਕਾਸ਼ ਸਰੂਪ ਹੈ, ਆਪਣੇ ਆਪ ਤੋਂ ਪ੍ਰਕਾਸ਼ਵਾਨ ਹੈ ਅਤੇ ਸਾਰਿਆਂ ਦਾ ਗੁਰੂ ਹੈ। ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਦੇਵ ਮਹੇਸ਼ਵਰਾ ਗੁਰੂ ਸਾਖਿਆਤ ਪਾਰ ਬ੍ਰਹਮੰ ਤਸਮੈ ਸ੍ਰੀ ਗੁਰੂ ਵੇ ਨਮः। ਸਾਰਿਆਂ ਦਾ ਗੁਰੂ ਹੈ, ਬ੍ਰਹਮਾ ਜੀ ਦਾ ਗੁਰੂ ਈਸ਼ਰ ਗੁਰੂ ਗੋਰਖ ਬਰਮਾ ਗੁਰ ਪਾਰਵਤੀ ਮਾਈ, ਗੋਰਖ ਵਿਸ਼ਨੂੰ ਦਾ ਵੀ ਅਤੇ ਬ੍ਰਹਮਾ ਦਾ ਵੀ, ਸਾਰੀਆਂ ਸ਼ਕਤੀਆਂ ਦਾ ਵੀ ਉਹ ਗੁਰੂ ਹੈ। ਉਹ ਸਰੂਪ ਕਥਨ ਨਹੀਂ ਕੀਤਾ ਜਾਂਦਾ, ਜਦੋਂ ਉਹ ਕਿਰਪਾਲਤਾ ਕਰਦਾ ਹੈ ਤਾਂ ਉਸ ਦੀ ਪ੍ਰਾਪਤੀ ਹੁੰਦੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਮੰਤਰ ਉਚਾਰਨ ਕਰਕੇ ਮਹਾਰਾਜ ਸਾਹਿਬ ਅੱਗੇ ਰਾਗ ਆਰੰਭ ਕਰਦੇ ਹੈ। ਰਾਗ ਸੂਹੀ ਮਹੱਲਾ ਪਹਿਲਾ, ਸੂਹੀ ਰਾਗਣੀ 'ਚ ਪਹਿਲੇ ਪਾਤਸ਼ਾਹ ਜੀ ਉਚਾਰਨ ਕਰਦੇ ਹੈ। ਚੌਪ ਦੇ ਚੌਂ ਪੌੜੀਆਂ ਵਾਲੇ ਸ਼ਬਦ ਹੈ ਤੇ ਘਰ ਪਹਿਲਾ ਪਹਿਲੇ ਘਰ ਦੇ ਵਿੱਚ ਹੈ ਉਚਾਰਨ ਕਰਦੇ ਹੋਏ। ਮਹਾਰਾਜ ਸਾਹਿਬ ਜੀ ਸਿੱਧਾਂ ਦਾ ਇੱਕ ਦੱਖਣ ਵਿੱਚ ਪੀਰ ਨਾਮੇ ਤੀਰਥ ਹੈ। ਉਸ ਪੀਰ ਨਾਮੇ ਤੀਰਥ ਤੇ ਜਿਸ ਵਕਤ ਪੁੱਜੇ ਹਨ, ਇੱਥੇ ਸਿੱਧਾਂ ਨੇ ਗੁਰੂ ਸਾਹਿਬ ਦੇ ਨਾਲ ਮਿਲ ਬੈਠ ਕੇ ਚਰਚਾ ਕੀਤੀ ਹੈ। ਇਹਨਾਂ ਨੇ ਕਿਹਾ ਕਿ ਮਹਾਰਾਜ ਭਾਂਡਾ ਕਿਵੇਂ ਧੋਤਾ ਜਾਵੇ ਤੇ ਧੂਪ ਕਿਹੜੀ ਦਿੱਤੀ ਜਾਣੀ ਚਾਹੀਦੀ ਹੈ ਤੇ ਦੁੱਧ ਕਿਹੜਾ ਹੈ, ਕਿੱਥੋਂ ਦੁੱਧ ਨੂੰ ਪ੍ਰਾਪਤ ਕਰੀਏ ਤੇ ਫਿਰ ਜਾਗ ਕਿਹੜੀ ਲਾਈਏ, ਫਿਰ ਜਮਾਈਏ ਕਿਵੇਂ ਤੇ ਰਿੜਕੀਏ ਕਿਵੇਂ ਤੇ ਫਿਰ ਮੱਖਣ ਕੱਢ ਕੇ ਕਿਸ ਪ੍ਰਕਾਰ ਪੂਜਨ ਕਰੀਏ। ਇਹ ਪੂਜਨ ਦਾ ਪ੍ਰਕਰਨ ਮਹਾਰਾਜ ਦੇ ਕੋਲੇ ਸਿੱਧਾਂ ਨੇ ਸਵਾਲ ਕੀਤੇ ਹੈ। ਉਹਨਾਂ ਦੇ ਉੱਤਰ ਵਿੱਚ ਗੁਰੂ ਸਾਹਿਬ ਜੀ ਨੇ ਪਵਿੱਤਰ ਬਾਣੀ ਉਚਾਰੀ ਹੈ। ਜਨਮ ਸਾਖੀ 'ਚ ਲਿਖਿਆ ਹੋਇਆ ਹੈ, ਜਦੋਂ ਮਹਾਰਾਜ ਧਰੂ ਮੰਡਲ 'ਚ ਗਏ ਹੈ, ਉਸ ਵੇਲੇ ਧਰੂਨ ਵੀ ਇਹ ਗੁਰੂ ਸਾਹਿਬ ਅੱਗੇ ਸਵਾਲ ਕੀਤੇ, ਮਹਾਰਾਜ ਦੁੱਧ ਕਿਵੇਂ ਜਮਾਇਆ ਹੈ? ਉਹਦੇ ਉੱਤਰ ਵਿੱਚ ਬ੍ਰਹਮ ਗਿਆਨ ਦੇ ਮਹਾਰਾਜ ਜੀ ਨੇ ਇਹੋ ਜਿਹੇ ਉੱਤਰ, ਇਸੇ ਪਵਿੱਤਰ ਸ਼ਬਦ ਜੋ ਬਚਨ ਆਉਂਦੇ ਹੈ, ਇਹ ਧਰੂ ਮੰਡਲ ਦੇ ਵਿੱਚ ਜਾ ਕੇ ਵੀ ਇਸੇ ਸ਼ਬਦ ਦੀ ਵਿਆਖਿਆ ਕੀਤੀ ਸੀ ਮਹਾਰਾਜ ਨੇ। ਇਸ ਪ੍ਰਕਾਰ ਇਹ ਪਵਿੱਤਰ ਸ਼ਬਦ ਪੀਰ ਨਾਮੇ ਤੀਰਥ ਸਿੱਧਾਂ ਦੇ ਉੱਤੇ ਗੁਰੂ ਸਾਹਿਬ ਸਿੱਧਾਂ ਦੇ ਨਾਲ ਪ੍ਰਸ਼ਨ ਉੱਤਰ ਹੋ ਰਹੇ ਹੈ, ਆਪ ਉੱਤਰ ਬਖਸ਼ ਰਹੇ ਹਨ।
ਭਾਂਡਾ ਧੋਇ ਬੈਸ ਧੂਪ ਦੇਵਹੁ।
ਮਹਾਰਾਜ ਕਹਿੰਦੇ ਨੇ, ਹੇ ਸਿੱਧ ਪੁਰਖੋ, ਭਾਂਡਾ ਧੋਏ, ਪਹਿਲਾਂ ਭਾਂਡਾ ਧੋਈਦਾ ਹੈ, ਫਿਰ ਉਸ ਭਾਂਡੇ ਨੂੰ ਧੋ ਕੇ ਬੈਠ ਕੇ ਧੂਪ ਦੇਈਦੀ ਹੈ। ਉਹਦੇ ਵਿੱਚ ਕੋਈ ਬਦਬੂ ਹੋਵੇ, ਖਟਿਆਈ ਦੀ ਜਾਂ ਮੈਲ ਹੋਵੇ, ਉਹਨੂੰ ਧੂਪ ਦੇ ਨਾਲ ਸ਼ੁੱਧ ਕਰ ਲਈਦਾ ਹੈ।
ਤਉ ਦੂਧੈ ਕਉ ਜਾਵਹੁ।
ਫਿਰ ਦੁੱਧ ਲੈਣ ਵਾਸਤੇ ਜਾਣਾ ਚਾਹੀਦਾ, ਪਹਿਲਾਂ ਇੰਨੀ ਤਿਆਰੀ ਹੋਣੀ ਚਾਹੀਦੀ ਹੈ। ਇਸੇ ਪ੍ਰਕਾਰ
ਭਾਂਡਾ ਧੋਇ ਬੈਸ ਧੂਪ ਦੇਵਹੁ।
ਮਹਾਰਾਜ ਕਹਿੰਦੇ ਭਾਂਡਾ ਕੌਣ ਹੈ? ਅੰਤःਕਰਨ ਜਿਹੜਾ ਮਨ ਬੁੱਧ ਚਿੱਤ ਹੰਕਾਰ, ਇਸ ਭਾਂਡੇ ਨੂੰ ਧੋਣਾ ਕਰੋ, ਆਪਣੇ ਹਿਰਦੇ ਰੂਪੀ ਭਾਂਡੇ ਨੂੰ ਧੋਵੋ। ਧੋਣਾ ਕੀ ਹੈ? ਨਿਸ਼ਕਾਮ ਕਰਮਾਂ ਰੂਪੀ ਪਾਣੀ ਨਾਲ ਧੋਣਾ ਕਰੋ, ਜਾਂ ਭਾਂਡੇ ਦੀਆਂ ਵਾਸ਼ਨਾ ਜਿਹੜੀਆਂ ਮੇਟਣੀਆਂ, ਇਸ ਭਾਂਡੇ ਨੂੰ ਗੁਰਾਂ ਦੇ ਉਪਦੇਸ਼ ਰੂਪੀ ਜਲ ਦੇ ਨਾਲ ਇਸ ਭਾਂਡੇ ਨੂੰ ਧੋਣਾ ਕਰੋ।
ਬੈਸ ਧੂਪ ਦੇਵਹੁ।
ਫਿਰ ਬੈਸ ਧੂਪ ਦੇਵੋ, ਜਿਹੜੀਆਂ ਬੈਸੋ ਵਾਸ਼ਨਾ ਹੈ, ਚੰਗੀਆਂ ਵਾਸ਼ਨਾ ਪੈਦਾ ਕਰਨੀਆਂ ਜਿਹੜੀਆਂ, ਇਹ ਧੂਪ ਦੇਣਾ ਕਰੋ। ਕਹਿੰਦੇ ਹਨ ਮਹਾਰਾਜ ਸਾਹਿਬ, ਇਸ ਧੂਪ ਦਿੱਤਿਆਂ ਹੋਇਆਂ ਇਹਦੇ ਚੋਂ ਭਗਤੀ ਦੀ ਮਹਿਕ ਨਿਕਲੇਗੀ। ਬੈਠਣੀਆਂ ਜਿਹੜੀਆਂ ਵਾਸ਼ਨਾ ਦਬਾ ਦੇਣੀਆਂ, ਮੰਦ ਵਾਸ਼ਨਾ, ਸੁਤਵਿਤ ਲੋਕ ਈਖਣਾ ਤੀਨੀ, ਮੰਦ ਵਾਸ਼ਨਾ ਜਿਹੜਾ ਬਹਿ ਜਾਣਾ, ਦਬ ਜਾਣਾ ਹੈ, ਤੇ ਸੁਭ ਵਾਸ਼ਨਾ ਦਾ ਇਸਤਤ ਹੋ ਜਾਣਾ ਆ ਕੇ, ਇਹ ਧੂਪ ਦੇਣਾ ਕਰੋ।
ਤਉ ਦੂਧੈ ਕਉ ਜਾਵਹੁ।
ਫਿਰ ਦੁੱਧ ਕੌਣ? ਗੁਰਾਂ ਦਾ ਉਪਦੇਸ਼। ਗੁਰਾਂ ਦੇ ਉਪਦੇਸ਼ ਰੂਪੀ ਦੁੱਧ ਨੂੰ ਜਿਵੇਂ ਕ੍ਰਿਸ਼ਨ ਭਗਵਾਨ ਜੀ ਨੇ ਕਿਹਾ, ਸਰਵ ਗਾਵੋ ਉਪਨਿਸ਼ਦੋ ਦੁਗਧਾ ਗੋਪਾਲ ਨੰਦਨਾ, ਸਾਰੀਆਂ ਉਪਨਿਸ਼ਦਾਂ ਇਹ ਗਾਈਆਂ ਦੀ ਨਿਆਈ ਹੈ। ਜਿਹੜਾ ਗੋਪਾਲ ਦਾ ਆਨੰਦ ਸੱਚੇ ਆਨੰਦ ਸਰੂਪ ਦਾ ਕਥਨ ਹੈ, ਇਹ ਹੇ ਅਰਜਨ ਦੁੱਧ ਹੈ। ਤੈਨੂੰ ਬੱਛਾ ਛੱਡ ਕੇ ਸਾਰੀਆਂ ਸੁਰਤੀਆਂ ਦਾ, ਸਾਰੀਆਂ ਉਪਨਿਸ਼ਦਾਂ ਦਾ ਸਿਧਾਂਤ ਮੈਂ ਗੀਤਾ 'ਚ ਕਹਿੰਦਾ ਹਾਂ। ਇਸੇ ਪ੍ਰਕਾਰ ਮਹਾਰਾਜ ਸਾਹਿਬ ਕਹਿੰਦੇ ਹਨ,
ਤਉ ਦੂਧੈ ਕਉ ਜਾਵਹੁ।
ਇਹ ਸਾਰੇ ਵੇਦ ਸ਼ਾਸਤਰਾਂ ਦਾ ਜੋ ਸਿਧਾਂਤ ਤੱਤ ਹੈ, ਜਿਸ ਨੂੰ ਨੇਰ ਨੇਰ ਕਰਕੇ ਕਥਨ ਕਰਦੇ ਹੈ, ਸ਼ਕਤੀ ਬਿਰਤੀ ਕਰਕੇ ਜੋ ਸਰੂਪ ਕਥਨ ਨਹੀਂ ਕੀਤਾ ਜਾਂਦਾ, ਉਹ ਗੁਰਾਂ ਦਾ ਉਪਦੇਸ਼ ਦੁੱਧ ਹੈ। ਉਸ ਦੇ ਤਾਈਂ ਗੁਰਾਂ ਦੀ ਸ਼ਰਨ ਵਿੱਚ ਜਾਣਾ ਕਰੋ, ਪ੍ਰਾਪਤ ਕਰੋ।
ਦੂਧ ਕਰਮ ਫੁਨ ਸੁਰਤ ਸਮਾਇਣ।
ਫੇਰ ਕਹਿੰਦੇ ਦੁੱਧ ਦਾ ਕਾੜਨਾ ਹੁੰਦਾ, ਕੰਮ ਕਰੀਦਾ। ਇੱਧਰ ਕਹਿੰਦੇ ਤਪ ਰੂਪੀ ਅਗਨੀ ਦੇ ਨਾਲ ਅਤੇ ਕਾਮ ਕ੍ਰੋਧ ਆਦਿਕ ਬਲ ਨੂੰ, ਲੱਕੜਾਂ ਨੂੰ ਸਾੜ ਸਾੜ ਕੇ, ਇਸ ਪ੍ਰਕਾਰ ਗੁਰਾਂ ਦੇ ਉਪਦੇਸ਼ ਰੂਪੀ ਸਿੱਖਿਆ ਰੂਪੀ ਸੀਖ ਨੂੰ ਲਾ ਕੇ ਫਿਰ ਇਸ ਨੂੰ ਦੁੱਧ ਦੇ ਤਾਈਂ ਕਰਮ ਕਰੋ, ਕਾੜਨਾ ਕਰੋ। ਜਿਹੜਾ ਗੁਰ ਸੇਵਾ ਤਪਾਂ ਸਿਰ ਤਪ ਸਾਰ ਤਪੱਸਿਆ ਕਰਨੀ ਹੈ, ਸਾਰਿਆਂ ਤਪਾਂ ਦਾ ਸਿਰੋਮਣੀ ਤਪ ਸਮਝਣਾ ਗੁਰਾਂ ਦੀ ਸੇਵਾ, ਇਹ ਦੁੱਧ ਦਾ ਕਰਮ ਨਾ ਕਾੜਨ ਦਾ ਕੰਮ ਕਰੋ। ਇਹ
ਫੁਨ ਸੁਰਤ ਸਮਾਇਣ।
ਫੇਰ ਜਦੋਂ ਕਾੜ ਲਈਏ ਦੁੱਧ, ਫਿਰ ਉਹਨੂੰ ਜਾਗ ਲਾਈ ਦੀ ਹੈ। ਹੁਣ ਸੁਰਤ ਸਮਾਇਣ, ਸੁਰਤ ਜਿਹੜੀ ਸ੍ਰੇਸ਼ਟ ਪ੍ਰੀਤੀ ਹੈ, ਇਹਦੇ 'ਚ ਸਮਾਇਣ ਜਾਗ ਲਾਉਣੀ ਹੈ। ਸ੍ਰੇਸ਼ਟ ਪਿਆਰ ਜੇ ਪ੍ਰੀਤੀ ਕਰਨੀ ਹੈ ਮਹਾਰਾਜ ਦੇ ਨਾਲ, ਹੋਰ ਦੁਨੀਆ ਦੀਆਂ ਮੋਹ ਮਮਤਾ ਨੂੰ ਛੱਡ ਕੇ ਇੱਕ ਸ੍ਰੇਸ਼ਟ ਵਾਹਿਗੁਰੂ ਨਾਲ ਪ੍ਰੀਤੀ ਜਿਹੜੀ ਕਰਨੀ ਹੈ, ਇਹ ਸਮਾਇਣ ਜਾਗ ਲਾਉਣਾ ਕਰੋ। ਜਿਵੇਂ ਜਮਾਉਣ ਲੱਗੀਆਂ ਮਾਈਆਂ ਕਹਿੰਦੀਆਂ ਹੈ ਜੰਮੀ ਜਾਏ ਰਾਣੀ ਰੁਕਮਣੀ ਨੂੰ ਜਮਾਇਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ, ਜਿਹੜੀ ਸੁਰਤ ਨੂੰ ਸ੍ਰੇਸ਼ਟ ਚਿੱਤ ਬ੍ਰਿਤੀ ਨੂੰ ਟਿਕਾਉਣਾ ਹੈ ਪ੍ਰੇਮ ਦੇ ਵਿੱਚ, ਇਹ ਸਮਾਇਣ ਜਾਗ ਪਾਉਣਾ ਕਰੋ।
ਹੋਏ ਨਿਰਾਸ ਜਮਾਵਹੁ।
ਫਿਰ ਲੋਭ ਰੂਪੀ ਬਿੱਲੇ ਤੋਂ ਬਚਾਉਣ ਵਾਸਤੇ ਜਿਹੜਾ ਨਿਰਾਸ਼ਾ ਹੋਣਾ ਹੈ, ਇਹ ਮਨ ਬੁੱਧ ਚਿੱਤ ਹੰਕਾਰ ਆਦਿਕਾਂ ਦੇ ਤਾਈਂ ਸਮਦਮ ਸਾਧਨਾ ਦੇ ਨਾਲ ਜਿਹੜਾ ਕਰਨਾ ਹੈ, ਇਹ ਕਰਨੀ ਹੈ। ਇਹਦੇ ਨਾਲ ਨਿਰਾਸ਼ੇ ਹੋਣਾ ਜਿਹੜਾ ਸ੍ਰਿਸ਼ਟੀ ਤੋਂ, ਇਹ ਇਹਨੂੰ ਜਮਾਉਣਾ ਕਰੋ ਦੁੱਧ ਦੇ ਤਾਈਂ, ਜਿਸ ਕਰਕੇ ਲੋਭ ਆਦਿਕ ਬਿੱਲੇ ਨੂੰ ਪੀ ਨਾ ਜਾਣ, ਨਾਸ ਨਾ ਕਰ ਦੇਣ।
ਜਪਹੁ ਤਾ ਏਕੋ ਨਾਮਾ,
ਤੇ ਇੱਕ ਅਕਾਲ ਪੁਰਖ ਦਾ ਜਿਹੜਾ ਨਾਮ ਹੈ ਰਿੜਕਣਾ ਕਿਵੇਂ ਹੈ? ਕਹਿੰਦੇ ਨੇ ਇੱਕ ਅਕਾਲ ਪੁਰਖ ਦੇ ਅੰਮ੍ਰਿਤ ਨਾਮ ਨੂੰ ਜਪਣਾ ਕਰੋ।
ਅਵਰ ਨਿਰਾਫਲ ਕੰਮ।
ਅਤੇ ਹੋਰ ਜਿਹੜੇ ਨਿਸਫਲ ਕੰਮ ਮੈਕੀ ਆਨੰਦ ਹੈ ਉਹ ਸਭ ਨਿਰਾ ਨਿਰੇ ਹੀ ਅਫਲ ਹਨਗੇ, ਨਿਸਫਲ ਹਨਗੇ ਕੰਮ ਸਾਰੇ, ਸਮਝਣਾ ਕਰੋ। ਇਹ ਲੱਸੀ ਦੀ ਨਿਆਈ ਤਿਆਗ, ਵਿਸ਼ੇ ਸੁਖ ਜਿਹੜਾ ਹੈ ਇਹ ਲੱਸੀ ਦਾ ਤਿਆਗ ਕਰੋ ਤੇ ਨਾਮ ਜਪ ਕੇ ਜੋ ਬ੍ਰਹਮਾਨੰਦ ਪ੍ਰਾਪਤ ਕਰਨਾ ਇਹ ਮੱਖਣ ਕੱਢੋ।
ਰਹਾਉ। ਇਹੋ ਮਨ ਈਟੀ ਹਾਥ ਕਰਹੁ ਫੁਨ।
ਫਿਰ ਮਹਾਰਾਜ ਜੀ ਗੁੱਲੀਆਂ ਹੁੰਦੀਆਂ, ਨੇਤਰਾ ਹੁੰਦਾ, ਰਿੜਕਣ ਵਾਸਤੇ ਮਧਾਣੀ ਹੁੰਦੀ ਹੈ। ਤਾਂ ਮਹਾਰਾਜ ਕਹਿੰਦੇ ਵਿਵੇਕ ਰੂਪੀ ਮਧਾਣੀ ਪਾਓ, ਨਿਸ਼ਚੇ ਰੂਪੀ ਚਾਟੀ ਦੇ ਵਿੱਚ ਇਸ ਮਨ ਨੂੰ ਦੇ ਜਿਹੜਾ ਸੰਕਲਪ ਕਲਪ ਰੋਕਣੇ ਹੈ ਜਾਂ ਮਨ ਦੀਆਂ ਬਿਰਤੀਆਂ ਜਿਹੜੀਆਂ ਪ੍ਰਮਾਣ ਪਰਜੇ ਨਿੰਦਰਾ ਸਿਮਰਤੀ ਆਦਿਕ ਰੋਕਣੀਆਂ ਹੈ, ਇਹ ਮਨ ਦੇ ਸੰਕਲਪਾਂ ਨੂੰ ਰੋਕਣਾ, ਮਨ ਤੇ ਬੁੱਧ ਰੂਪੀ ਜਿਹੜੇ ਇਹਦੀਆਂ ਮਨ ਦੀਆਂ ਸੰਕਲਪ ਉਠਾਉਣੇ ਆ, ਬੁੱਧੀ ਦਾ ਨਿਸ਼ਚਾ ਕਰਨਾ ਪਦਾਰਥਾਂ ਦਾ, ਇਹ ਜਿਹੜਾ ਰੋਕਣਾ ਹੈ ਮਨ ਦੀਆਂ ਬਿਰਤੀਆਂ ਨੂੰ, ਇਹ ਈਟੀ ਨਾਲ ਗੁੱਲੀਆਂ ਹੁੰਦੀਆਂ ਜਿਨ੍ਹਾਂ ਦੇ ਨਾਲ ਪਕੜ ਕਰਕੇ ਨੇਤਰਾ ਖਿੱਚੀਦਾ ਹੈ, ਉਹ ਇਸ ਮਨ ਦੀਆਂ ਬਿਰਤੀਆਂ ਰੂਪ ਇਹ ਜਿਹੜਾ ਰੋਕਣਾ ਮਨ ਦਾ ਸਮਦਮ ਸਾਧਨਾ ਦੁਆਰਾ, ਇਹ ਈਟੀਆਂ ਗੁੱਲੀਆਂ ਬਣਾਉਣਾ, ਰਿੜਕਣ ਵਾਲੀਆਂ ਢੇਈਆਂ ਜਿਹਨਾਂ ਨੂੰ ਈਟੀ ਕਹਿੰਦੇ ਆ ਪੋਠੋਹਾਰ ਦੇ ਵਿੱਚ ਗੁੱਲੀਆਂ ਨੂੰ।
ਇਹੋ ਮਨ ਈਟੀ ਹਾਥ ਕਰਹੁ ਫੁਨ।
ਇਹ ਮਨ ਦੇ ਸੰਕਲਪ ਕਲਪ ਰੂਪੀ ਈਟੀਆਂ ਗੁੱਲੀਆਂ ਨੂੰ ਸਮਦਮ ਸਾਧਨਾ ਰੂਪੀ ਹੱਥ ਵਿੱਚ ਪਕੜਨਾ ਕਰੋ ਪੁਨ੍ਹਾ।
ਨੇਤਰੋ ਨੀਂਦ ਨਾ ਆਵੈ।
ਫਿਰ ਮਹਾਰਾਜ ਨੇਤਰਾ ਕਿਹੜਾ ਬਣਾਈਏ? ਕਹਿੰਦੇ ਭਾਈ ਪ੍ਰੇਮ ਰੂਪੀ ਕੁੜ ਹੋਣਾ ਚਾਹੀਦਾ ਹੈ ਅਤੇ ਨਿਸ਼ਚੈ ਰੂਪੀ ਨਹੀਂ ਹੋਣੀ ਚਾਹੀਦੀ ਹੈ। ਨੇਤਰੋਂ ਨੀਂਦ ਨਾ ਆਵੇ, ਨੇਤਰਾਂ ਦੇ ਵਿੱਚ ਜਿਹੜੀ ਨੀਂਦ ਨਹੀਂ ਨਾ ਆਉਣ ਦੇਣੀ, ਅਵਿਦਿਆ ਰੂਪੀ ਨੀਂਦ ਨਹੀਂ ਅੰਤःਕਰਨ ਰੂਪੀ ਨੇਤਰਾਂ 'ਚ ਆਉਣ ਦੇਣੀ, ਇਹ ਨੇਤਰਾ ਹੈ। ਇਸ ਪ੍ਰਕਾਰ ਰਿੜਕਣਾ ਕਰੋ ਜਿਸ ਰੱਸੀ ਦੇ ਨਾਲ ਮਧਾਣੀ ਦੇ ਦੁਆਲੇ ਫਿਰਦਾ ਹੈ।
ਰਸਨਾ ਨਾਮ ਜਪਹੁ ਤਬ ਮਥੀਐ।
ਅਤੇ ਰਸਨਾ ਨਾਲ ਵੀ ਨਾਮ ਜਪੋ। ਕਹਿ ਕਬੀਰ ਜਾਣੇਗਾ ਸੋਏ, ਹਿਰਦੇ ਰਾਮ ਮੁਖ ਰਾਮੈ ਹੋਏ। ਰਸਨਾ ਕਰਕੇ ਵੀ ਰਾਮ ਨੂੰ ਜਪੋ, ਹਿਰਦੇ ਕਰਕੇ ਵੀ ਜਪੋ। ਤਾਂ ਜਿਹੜਾ ਅਭਿਆਸ ਕਰਨਾ ਹੈ ਨਾ ਨਾਮ ਦਾ, ਪ੍ਰਭੂ ਜੀ ਬਸੇ ਸਾਧ ਕੀ ਰਸਨਾ ਤਾਂ ਮਥੀਐ, ਤਾਂ ਰਿੜਕਿਆ ਜਾਵੇਗਾ ਇਹ।
ਇਨ ਬਿਧ ਅੰਮ੍ਰਿਤ ਪਾਵਹੁ।
ਇਸ ਵਿਧੀ ਨਾਲ ਜਿਹੜਾ ਅੰਮ੍ਰਿਤ ਬ੍ਰਹਮਾਨੰਦ ਹੈ ਇਹ ਮੱਖਣ ਪ੍ਰਾਪਤ ਕਰੋ ਵਿੱਚੋਂ।
ਮਨ ਸੰਪਟ ਜਿਤ ਸਤ ਸਰ ਨਾਵਣ।
ਫਿਰ ਮਹਾਰਾਜ ਜੀ ਮੱਖਣ ਕੱਢ ਕੇ ਤਾਂ ਨਈਵੇਦ ਭੋਜਨ ਬਣਾ ਕੇ ਠਾਕੁਰਾਂ ਨੂੰ ਭੋਗ ਲਵਾਈਦਾ। ਇੱਧਰ ਆਪ ਦੱਸੋ, ਇੱਧਰ ਠਾਕੁਰ ਕੌਣ ਹੈ ਤੇ ਡੱਬਾ ਕਿਹੜਾ ਹੈ?
ਮਨ ਸੰਪਟ
ਇੱਕ ਵਿੱਚ ਅਨੇਕ ਭਾਵਨਾ ਗ੍ਰਹਿਣ ਕਰਨੀਆਂ ਹੈ।
ਮਨ ਸੰਪਟ ਜਿਤ ਸਤ ਸਰ ਨਾਵਣ।
ਪਹਿਲਾਂ ਮਨ ਨੂੰ ਗੁੱਲੀਆਂ ਦੱਸਿਆ ਹੈ, ਹੁਣ ਮਨ ਨੂੰ ਡੱਬਾ ਬਣਾਉਣਗੇ। ਹਾਂਜੀ, ਜਿਵੇਂ ਗੁਰਦੇਵ ਮਾਤਾ, ਗੁਰਦੇਵ ਪਿਤਾ, ਇਉਂ ਇੱਕ ਪਦਾਰਥ ਅਨੇਕਾਂ ਭਾਵਨਾ ਜਿਹੜੀਆਂ ਕਰਨੀਆਂ ਇੱਥੇ ਗ੍ਰਹਿਣ ਕਰਨੀਆਂ। ਹਾਂਜੀ,
ਮਨ ਸੰਪਟ ਜਿਤ ਸਤ ਸਰ ਨਾਵਣ।
ਇਹ ਭਾਈ ਠਾਕੁਰ ਪਰਤਕ ਚੇਤਨ ਹੈ, ਜਿਹੜਾ ਪਰਤੇ ਪਰਤੇ ਪ੍ਰਕਾਸ਼ਨ ਵਾਲਾ ਚੇਤਨ ਹੈ ਉਹ ਠਾਕੁਰ ਹੈ। ਅਤੇ ਮਨ ਹੈ ਉਸ ਦੀ ਪ੍ਰਾਪਤੀ ਵਾਸਤੇ ਡੱਬਾ, ਸੰਕਲਪ ਕਲਪ ਦਾ ਜਿਹੜਾ ਰੋਕਣਾ ਹੈ, ਇਹ ਦੋਵੇਂ ਢੱਕਣ ਹਨ।
ਜਿਤ ਸਤ ਸਰ ਨਾਵਣ।
ਅਤੇ ਫਿਰ ਠਾਕੁਰਾਂ ਦਾ ਇਸ਼ਨਾਨ ਕਰਾਈਦਾ। ਇੱਧਰ ਭਾਈ ਜਿਹੜਾ ਸਤਸੰਗਤ ਦੇ ਵਿੱਚ ਸਤਨਾਮ ਸਤ ਸਰੂਪ ਜੋ ਵਾਹਿਗੁਰੂ ਹੈ, ਉਹਦਾ ਸਰੂਪ ਜੋ ਸਤਿਗੁਰੂ ਹੈ, ਉਹਨਾਂ ਦੀ ਸੰਗਤ ਵਿੱਚ ਜਿਹੜਾ ਸੁਣਿਆ ਮੰਨਿਆ ਮਨ ਕੀਤਾ ਭਾਵ, ਇਹ ਠਾਕੁਰ ਜੀ ਦਾ ਪਰਤਕ ਚੇਤਨ ਦਾ ਇਸ਼ਨਾਨ ਕਰਾਉਣਾ, ਜਿਹੜਾ ਨਹਾਉਣਾ ਹੈ।
ਪਾਵਨ ਪਾਤੀ ਤ੍ਰਿਪਤ ਕਰੇ।
ਅਤੇ ਜਿਹੜਾ ਭਾਵਨਾ ਕਰਨੀ ਹੈ, ਸਰਧਾ ਕਰਨੀ ਹੈ, ਉਹ ਠਾਕੁਰ ਨੇ ਕਿਹਾ ਤੁਲਸੀ ਬਣ ਕੇ ਮੇਰੇ ਤੇ ਹੇ ਬਰਿੰਦਾ ਤੂੰ ਚੜ੍ਹਿਆ ਕਰੇਂਗੀ। ਇਹ ਭਾਵਨਾ ਸਰਧਾ ਜਿਹੜੀ ਕਰਨੀ ਹੈ, ਇਹੋ ਹੀ ਪੱਤਰਾਂ ਤੁਲਸੀ ਆਦਿਕਾਂ ਦੇ ਪੱਤਰਾਂ ਦੇ ਅਰਪਣ ਕਰਨਾ, ਜਾਂ ਭਾਵਨ ਪਾਤੀ ਤੁਲਸੀ ਆਦਿਕਾਂ ਦੇ ਪੱਤਰ ਤਾਂ ਚਾੜੀ ਦੇ ਹੈ। ਇੱਧਰ ਕਹਿੰਦੇ ਨੇ ਭਾਵਨ ਪਾਤੀ ਜਿਹੜੀ ਭਾਵਨਾ ਹੈ, ਇਹੋ ਪੱਤਲਾਂ ਹੋਣਗੀਆਂ, ਇਹੋ ਹੀ ਮਿੱਠਾ ਨੈਵੇਦ ਭੋਜਨ ਹੈ ਸਰਧਾ ਦੇ ਨਾਲ। ਜਿਵੇਂ ਕੋਹਲੇ ਦਾ ਪ੍ਰਸ਼ਾਦਾ ਭਾਈ ਲਾਲੋ ਨੂੰ ਗੁਰੂ ਸਾਹਿਬ ਨੇ ਛਕਾ ਕੇ ਪ੍ਰਸੰਨ ਕੀਤਾ ਸੀ। ਭਾਈ ਮਰਦਾਨਾ ਜਦੋਂ ਛਕਣ ਲੱਗਾ, ਚਿੱਤੇ ਦਾ ਉਦਾਸ ਹੋ ਗਿਆ। ਸਤਾਰਾਂ ਦਿਨ ਬਾਅਦ ਮਹਾਰਾਜ ਨਨਕਾਣੇ ਸਾਹਿਬ ਤੋਂ ਏਮਨਾਬਾਦ ਵਿੱਚ ਪੁੱਜੇ ਹੈ ਤੇ ਭਾਈ ਲਾਲੋ ਨੇ ਰੁੱਖੀ ਰੋਟੀ ਰੱਖਤੀ ਹੈ। ਮਹਾਰਾਜ ਕਹਿੰਦੇ ਮਰਦਾਨਿਆਂ ਬੁਰਕੀ ਮੂੰਹ ਜਦੋਂ ਪਾਵੇਂਗਾ, ਛਕੇਗਾ, ਉਦੋਂ ਪਤਾ ਲੱਗੇਗਾ। ਜਦੋਂ ਭਾਈ ਮਰਦਾਨੇ ਨੇ ਐਸਾ ਅੰਮ੍ਰਿਤ ਰਸ ਭਗਤੀ ਦੇ ਬਚਨ ਗੁਰੂ ਸਾਹਿਬ ਨੂੰ ਸੁਣਾਏ ਸੀ, ਉਹ ਭਗਤ ਦੀ ਭਾਵਨਾ ਦੇ ਨਾਲ ਅਰਪਿਆ ਹੋਇਆ ਭੋਜਨ ਜਦੋਂ ਭਾਈ ਮਰਦਾਨੇ ਨੇ ਮੂੰਹ 'ਚ ਪਾਇਆ, ਸਾਰੇ ਮਿੱਠੇ ਸਵਾਦਾਂ ਦਾ ਆਨੰਦ ਆ ਗਿਆ। ਫਿਰ ਦੂਜੀ ਬੁਰਕੀ ਪਾਈ, ਸਾਰੇ ਖੱਟਿਆਂ ਦਾ ਸਵਾਦ ਆ ਗਿਆ। ਤੀਜੀ ਪਾਈ, ਖੱਟ ਮਿੱਠਿਆਂ ਦਾ ਆ ਗਿਆ। ਇਉਂ ਛੱਤੀ ਪ੍ਰਕਾਰ ਦੇ ਭੋਜਨ ਦਾ ਆਨੰਦ ਕੋਹਲੇ ਦੇ ਪ੍ਰਸ਼ਾਦੇ ਚੋਂ ਭਾਈ ਮਰਦਾਨੇ ਨੂੰ ਗੁਰੂ ਸਾਹਿਬ ਜੀ ਨੇ ਦਿਖਾਇਆ। ਮਹਾਰਾਜ ਕਹਿੰਦੇ ਕਹੋ ਮਰਦਾਨਿਆਂ ਕਿਹਾ ਕਿ ਰਸ ਹੈ। ਮਹਾਰਾਜ ਮਰਦਾਨਾ ਕਹਿੰਦਾ ਸ੍ਰੀ ਗੁਰੂ ਤੁਮਰੀ ਕੁਦਰਤਾਂ ਤੁਮ ਹੀ ਕੋ ਬਣਿਆ ਹੈ। ਇਹ ਤੁਹਾਡੀਆਂ ਸ਼ਕਤੀਆਂ ਮਹਾਰਾਜ ਤੁਹਾਨੂੰ ਹੀ ਬਣ ਆਉਂਦੀਆਂ ਹਨ। ਇਹ ਕੋਹਲੇ ਦੇ ਪ੍ਰਸ਼ਾਦੇ ਚੋਂ ਮੈਨੂੰ ਸਾਰੇ ਭੋਜਨਾਂ ਦੇ ਸਵਾਦ ਵਿਖਾਤੇ ਹੈ, ਇਹੋ ਜਿਹਾ ਮੈਂ ਕਦੇ ਭੋਜਨ ਨਹੀਂ ਖਾਧਾ। ਇਸ ਪ੍ਰਕਾਰ ਸਾਧ ਸੰਗਤ ਜਿਹੜੀ ਭਾਵਨਾ ਹੈ ਨਾ ਸਰਧਾ ਸਿੱਖ ਦੀ, ਇਹ ਪੱਤਲਾਂ ਬਣ ਗਈਆਂ। ਇਹਦੇ ਕਰਕੇ ਭੋਜਨ ਭਾਵਨਾ ਦਾ ਅਰਪਿਆ, ਜਿਵੇਂ ਬਿਦਰ ਨੇ ਅਲੂਣਾ ਸਾਗ ਹੀ ਅਰਪਿਆ ਸੀ, ਇਸੇ ਪ੍ਰਕਾਰ ਭਾਵਨ ਪਾਤੀ ਅਤੇ ਬਿਦਰ ਦੇ ਘਰ ਵਾਲੀ ਨੇ ਛਿੱਲਾਂ ਛਿੱਲਾਂ ਦੇਤੀਆਂ ਭਗਵਾਨ ਕ੍ਰਿਸ਼ਨ ਨੂੰ ਤੇ ਗੁੱਦਾ ਸਿੱਟ ਦਿੱਤਾ। ਉਸ ਵੇਲੇ ਬਿਦਰ ਕਹਿੰਦਾ ਤੂੰ ਤਾਂ ਭਗਤੀ 'ਚ ਬਾਹਲੀ ਮਸਤਾਨੀ ਹੋ ਗਈ ਤੇ ਇੱਥੋਂ ਰਸੋਈ ਨਹੀਂ ਤਿਆਰ ਹੋਣੀ, ਮੈਂ ਰਸੋਈ ਤਿਆਰ ਕਰਦਾ। ਰਸੋਈ ਤਿਆਰ ਕਰਨ ਵਾਲੇ ਜਦੋਂ ਬਿਦਰ ਲੱਗਾ ਉਹਨੂੰ ਲੂਣ ਪਾਉਣ ਦਾ ਚੇਤਾ ਭੁੱਲ ਗਿਆ ਸਾਗ ਵਿੱਚ। ਉਸ ਵੇਲੇ ਮਹਾਰਾਜ ਨੇ ਕਿਹਾ ਖੀਰ ਸਮਾਨ ਸਾਗ ਮੈਂ ਪਾਇਆ, ਖੀਰ ਵਾਂਗੂ ਤੇਰੇ ਘਰ ਹੈ ਦੁਰਯੋਧਨ ਖੀਰ ਖਾਣੀ ਸੀ, ਉਹਦੇ ਘਰ 'ਚ ਬਿਦਰ ਦੇ ਅਲੂਣਾ ਸਾਗ ਮੈਂ ਖੀਰ ਵਾਂਗੂ ਪਾਇਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਭਾਵਨਾ ਨਾਲ ਜੋ ਮਹਾਰਾਜ ਨੂੰ ਅਰਪਣ ਕਰਨਾ ਹੈ। ਜਿਵੇਂ ਜਲ ਠੰਡਾ ਭਾਈ ਰੂਪ ਚੰਦ ਨੇ ਗੁਰੂ ਸਾਹਿਬ ਵਾਸਤੇ ਕੂਨਾ ਠੰਡਾ ਵੇਖ ਕੇ ਤੀਹ ਕੋਹ ਤੋਂ ਡੋਲੀ ਤੋਂ ਗੁਰੂ ਸਾਹਿਬ ਨੇ ਜੇਠ ਦੇ ਮਹੀਨੇ ਜਾ ਕੇ ਤਪਦੀਆਂ ਲੋਆਂ 'ਚ ਪੀਤਾ ਸੀ ਪਾਣੀ। ਇਉਂ ਜਿਹੜੀ ਸਰਧਾ ਦੇ ਨਾਲ ਚੀਜ਼ ਅਰਪਣੀ ਹੈ, ਇਹ ਇਸੇ ਤਰ੍ਹਾਂ ਜਦੋਂ ਵੀ ਅਰਦਾਸ ਕਰੀਏ ਇੱਕ ਚਿੱਤ ਹੋ ਕੇ ਜੁੜੀਏ ਤੇ ਫਿਰ ਮਹਾਰਾਜ ਸਾਹਿਬ ਜ਼ਰੂਰ ਅੰਗੀਕਾਰ ਕਰ ਲੈਂਦੇ ਆ। ਇਸ ਪ੍ਰਕਾਰ ਭਾਵਨਾ ਦੇ ਨਾਲ ਜਿਹੜਾ ਪਾਤੀ ਪੱਤਲਾਂ ਸਰਧਾ ਰੂਪੀ ਪੱਤਲਾਂ ਦੇ ਨਾਲ ਅਰਪ ਕਰਕੇ ਪ੍ਰੇਮ ਸਭ ਰਸ ਮਿੱਠੇ ਮੰਨਿਆ ਸੁਣਿਆ ਸਾ ਲੋਣੇ, ਇਉਂ ਮਹਾਰਾਜ ਨੂੰ ਤ੍ਰਿਪਤ ਕਰੇ, ਰਜਾਉਣਾ ਕਰੇ।
ਪੂਜਾ ਪ੍ਰਾਣ ਸੇਵਕ ਜੇ ਸੇਵੇ।
ਫਿਰ ਪੂਜਾ ਕਿਹੋ ਜਿਹੀ ਕਰਨੀ ਚਾਹੀਦੀ ਹੈ? ਕਹਿੰਦੇ ਪੂਜਾ ਪ੍ਰਾਣ ਸੇਵਕ ਜੇ ਸੇਵੇ, ਸੇਵਕ ਬਣ ਕੇ ਜਿਹੜੇ ਆਪਣੇ ਪ੍ਰਾਣ ਹੈ ਸਵਾਸ ਸਵਾਸ ਪਰਮੇਸ਼ਰ ਦਾ Simran ਕਰਦਾ ਰਹੇ, ਸਾਰੇ ਸਾਹ ਮਹਾਰਾਜ ਦੇ ਭਜਨ ਚ ਲਾਵੇ, ਇਹ ਪ੍ਰਾਣਾਂ ਦੀ ਪੂਜਾ ਕਰੇ। ਸੋ ਪ੍ਰਾਣ ਆਪਦੇ ਅਰਪਣਾ ਕਰੇ, ਪਰਮੇਸ਼ਰ ਦੇ Simran ਚ ਜੋੜੇ। ਹਾਂਜੀ,
ਇਨ ਵਿਧ ਸਾਹਿਬ ਰਬਤ ਰਹਿ।
ਪੂਜਾ ਪ੍ਰਾਣ
ਪੂਜਾ ਪ੍ਰਾਣ ਸੇਵਕ ਜੇ ਸੇਵੇ।
ਸੇਵਕ ਆਪਣੇ ਆਪ ਨੂੰ ਕਹਾਉਣ ਵਾਲਾ ਜੇ ਪੂਜਾ ਪ੍ਰਾਣਾਂ ਦੀ ਜਿਹੜੇ ਅਰਪਣੇ ਆ, ਸਾਹ ਸਾਹ ਭਜਨ ਕਰਨਾ ਹੈ, ਇਹ ਸੇਵਾ ਕਰੇ ਮਹਾਰਾਜ ਨੂੰ ਖੁਸ਼ ਕਰਨ ਵਾਸਤੇ, ਪ੍ਰਸੰਨ ਕਰਨ ਵਾਸਤੇ।
ਇਨ ਵਿਧ ਸਾਹਿਬ ਰਬਤ ਰਹੈ।
ਇਸ ਤਰੀਕੇ ਨਾਲ ਭਾਈ ਸਾਹਿਬ ਮਾਲਕ ਨੂੰ ਰਬਤ ਉਚਾਰਦਾ ਰਹੇ, ਹਰ ਵਕਤ Simran ਕਰਦਾ ਰਹੇ। ਇਸ ਪ੍ਰਕਾਰ ਵਾਹਿਗੁਰੂ ਜੀ ਰਬਤ ਮਿਲਿਆ ਰਹਿੰਦਾ, ਅਭੇਦ ਹੋਇਆ ਰਹਿੰਦਾ। ਜਿਹੜਾ ਇਉਂ ਪੂਜਾ ਕਰਦਾ ਹੈ ਉਹ ਪਰਮੇਸ਼ਰ 'ਚ ਅਭੇਦ ਹੋ ਜਾਂਦਾ, ਮਿਲ ਜਾਂਦਾ ਹੈ। ਜਿਵੇਂ ਜਲ 'ਚ ਜਲ ਮਿਲ ਰਹਿੰਦਾ ਹੈ, ਐਂ ਵਾਹਿਗੁਰੂ 'ਚ ਮਿਲੇ ਰਹਿੰਦੇ ਜੋਤ।
ਕਹਿ ਦੇ ਕਹਿ ਕਹੇ ਕਹਿ ਜਾਵਹਿ।
ਹੇ ਸਤਿਗੁਰੂ, ਕਈ ਲੋਕ ਹੋਰ ਕਈ ਪ੍ਰਕਾਰ ਦੀ ਪੂਜਾ ਕਥਨ ਕਰਦੇ ਹੈ। ਮਹਾਰਾਜ ਕਹਿੰਦੇ ਭਾਈ ਕਹਿੰਦੇ ਕਹੈ, ਕਹਿਣ ਵਾਲੇ ਜਿਹੜੇ ਲੋਕ ਸਨ ਪਿਛਲੇ, ਉਹ ਵੀ ਕਹਿੰਦੇ ਰਹੇ ਹੈ, ਕਹਿ ਗਏ ਹਨ।
ਕਹੇ ਕਹਿ ਜਾਵਹਿ।
ਅਤੇ ਕਈਆਂ ਹੋਈਆਂ ਜਿਹੜੀਆਂ ਕਥਾ ਵੇਦਾਂ ਪੁਰਾਣਾਂ ਸ਼ਾਸਤਰਾਂ ਆਦਿਕਾਂ ਦੀਆਂ, ਉਹਨਾਂ ਕਈਆਂ ਹੋਈਆਂ ਨੂੰ ਕਹਿ ਕਹਿ ਕੇ ਕਈ ਚਲੇ ਜਾ ਰਹੇ ਹੈ। ਕਹਿੰਦੇ ਕਹਿਣ ਵਾਲੇ ਕਈ ਕਹਿੰਦੇ ਹਨ ਵਰਤਮਾਨ ਸਮੇਂ 'ਚ
ਤੁਮ ਸਰ ਅਵਰ ਨਾ ਕੋਈ।
ਅਸੀਂ ਤਾਂ ਵਾਹਿਗੁਰੂ ਦੇ ਸਨਮੁਖ ਬਿਰਤੀ ਕਰਕੇ ਕਹਿੰਦੇ ਹਾਂ। ਫਿਰ ਪਰਮੇਸ਼ਰ ਪੂਜਾ ਦੇ ਪ੍ਰਕਾਰ ਭਾਵੇਂ ਕਈਆਂ ਕੋਈ ਦੱਸੇ ਹੈ, ਜਲ ਜਿਵੇਂ ਫੂਲ ਫੂਲ ਭਵਰ ਜਲ ਮੀਨ ਵਗਾਰਿਓ ਆਦਿਕ ਵਾਕ ਕਹੇ ਰਵਿਦਾਸ ਜੀ ਨੇ। ਇਸੇ ਪ੍ਰਕਾਰ ਕਹਿਣ ਵਾਲੇ ਲੋਕ ਕਹੀ ਜਾਣ ਵੀ ਐਂ ਪੂਜਾ ਹੁੰਦੀ ਹੈ, ਪਰ ਪੂਜਾ ਸਾਧ ਸੰਗਤ ਜੀ ਇਹੋ ਹੀ ਹੈ।
ਸਾਨੂੰ ਤਾਂ ਇਹ ਪਰਮੇਸ਼ਰ ਤੁਹਾਡੇ ਸਦਰਸ਼ ਤੇ ਨਾਮ ਦੇ ਸਦਰਸ਼ ਹੋਰ ਕੋਈ ਨਹੀਂ ਅਵਰ ਸਥਾਨ ਵਿੱਚ ਪ੍ਰਤੀਤ ਹੁੰਦਾ। ਇਸ ਕਰਕੇ ਤਾਂ ਨਾਮ ਨੂੰ ਹੀ ਸਭ ਪੂਜਨ ਸਮਝਦੇ ਹਾਂ।
ਭਗਤਹੀਣ ਨਾਨਕ ਜਨ ਜੰਪੈ,
ਮਹਾਰਾਜ ਕਹਿੰਦੇ ਜੇ ਕੋਈ ਸਾਨੂੰ ਭਗਤੀ ਤੋਂ ਹੀਣਾ ਕਹਿ ਦੂ ਵੀ ਇਹ ਪੱਤਰ ਨਹੀਂ ਚੜਾਉਂਦੇ, ਆਰਤੀ ਨਹੀਂ ਕਰਦੇ ਹਨ, ਇਹ ਦੀਵੇ ਨਹੀਂ ਜਗਾਉਂਦੇ, ਧੂਪ ਨਹੀਂ ਧੁਖਾਉਂਦੇ, ਇਸ ਪ੍ਰਕਾਰ ਜੇ ਕੋਈ ਭਗਤੀ ਤੋਂ ਹੀਣਾ ਵੀ ਸਾਨੂੰ ਸਮਝ ਲੂ, ਸ੍ਰੀ ਗੁਰੂ ਸਾਹਿਬ ਜੀ ਕਹਿੰਦੇ, ਨਾਨਕ ਗੁਰੂ ਜੀ ਕਹਿੰਦੇ, ਜੰਪੈ ਉਸ ਨੂੰ ਜਪਦੇ ਹਾਂ ਅਸੀਂ ਤਾਂ ਉਸ ਨੂੰ ਜਪੈ ਜਾਣਦੇ ਹਾਂ ਸਰੂਪ ਨੂੰ।
ਹਉ ਸਾਲਾਹੀ ਸੱਚਾ ਸੋਈ।
ਸਤਿਗੁਰੂ ਨਾਨਕ ਦੇਵ ਜੰਪੈ ਕਥਨ ਕਰਦੇ ਹੈ, ਭਾਵੇਂ ਭਗਤੀ ਤੋਂ ਹੀਣਾ ਲੋਕਾਂ ਦੀ ਦ੍ਰਿਸ਼ਟੀ 'ਚ ਹੋਵੇ, ਪਰ ਅਸੀਂ ਤਾਂ ਭਾਈ ਸੱਚੇ ਅਕਾਲ ਪੁਰਖ ਨੂੰ ਸਲਾਹਾਂਗੇ। ਸੋਈ ਉਸ ਪਰਮੇਸ਼ਰ ਦੀ ਪੂਜਾ ਹੈ, ਜਿਹੜਾ ਸਲਾਹੇਗਾ ਸੋਈ ਸੱਚੇ ਦਾ ਰੂਪ ਹੋ ਜਾਏਗਾ। ਇਸ ਕਰਕੇ ਪੂਜਾ ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਵੇ ਪੂਜ ਨਾ ਹੋਵੇ। ਜਿਹੜਾ ਨਾਮ ਦਾ ਧਿਆਉਣਾ ਇਹੋ ਪਰਮੇਸ਼ਰ ਦਾ ਪੂਜਨ ਹੈ। ਨਾਮ ਤੋਂ ਬਿਨਾਂ ਕਾਹਦੀ ਪੂਜਾ ਹੈ? ਜੇ ਕੋਈ ਕਰ ਵੀ ਲਿਆ ਲੋਕ ਦਿਖਾਵੇ ਦਾ, ਮਨ ਤਾਂ ਇਕਾਗਰ ਨਹੀਂ ਹੋਇਆ, ਜੁੜਿਆ ਨਹੀਂ, ਫਿਰ ਉਹ ਪੂਜਾ ਕਿਵੇਂ ਹੁੰਦੀ ਹੈ? ਨਹੀਂ ਹੁੰਦੀ।